ਝੋਨੇ ਦੀਆਂ ਵੱਧ ਸਮੇਂ ਵਾਲੀਆਂ ਅਤੇ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦਾ ਸਮਾਂ ਜਿਹੜਾ ਹੁਣ ਤਕਰੀਬਨ ਖਤਮ ਹੋ ਚੁੱਕਾ, ਕਿਉਂਕਿ ਇਹ ਕਿਸਮਾਂ ਦੀ ਪਨੀਰੀ ਵੱਡੀ ਹੋ ਚੁੱਕੀ ਹੈ ਜਾਂ ਪੱਕ ਚੁੱਕੀ ਹੈ। ਕਿਉਂਕਿ ਜਿਹੜੀ ਪਨੀਰੀ 25 ਮਈ ਨੂੰ ਬੀਜੀ ਗਈ ਸੀਗੀ, 40 ਦਿਨ ਦੇ ਨੇੜੇ ਤੇੜੇ ਤਾਂ ਉਹ ਵੀ ਹੋਣ ਵਾਲੀ ਆ। ਬਹੁਤੇ ਕਿਸਾਨਾਂ ਨੇ ਤਾਂ ਪਨੀਰੀ 25 ਮਈ ਤੋਂ ਵੀ ਪਹਿਲਾਂ ਦੀ ਬੀਜੀ ਹੋਈ ਆ, ਇਸ ਲਈ ਉਹ ਪਨੀਰੀ 45-50 ਦਿਨ ਦੇ ਨੇੜੇ ਤੇੜੇ ਹੋ ਚੁੱਕੀ ਹੋਵੇਗੀ। ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਜਿਹੜੀਆਂ 135 ਤੋਂ 40 ਦਿਨ ਪੱਕਣ ਦੇ ਲਈ ਲੈਂਦੀਆਂ ਨੇ, ਉਹਨਾਂ ਕਿਸਮਾਂ ਦੀ ਪਨੀਰੀ 30 ਤੋਂ 35 ਦਿਨਾਂ ਦੇ ਵਿੱਚ ਲੱਗ ਜਾਣੀ ਚਾਹੀਦੀ ਹੈ, ਨਹੀਂ ਤਾਂ ਫਿਰ ਝਾੜ ਨਹੀਂ ਪੂਰਾ ਦਿੰਦੀ। ਜਿੰਨੀ ਵੱਡੀ ਉਮਰ ਦੀ ਪਨੀਰੀ ਹੁੰਦੀ ਜਾਊਗੀ, ਉਨਾ ਹੀ ਝਾੜ ਦੇ ਵਿੱਚ ਨੁਕਸਾਨ ਹੁੰਦਾ ਜਾਂਦਾ, ਝਾੜ ਘਟਦਾ ਜਾਂਦਾ। ਪਰ ਪਨੀਰੀ ਹੁਣ 40 ਦਿਨ ਦੇ ਨੇੜੇ ਤੇੜੇ ਹੋ ਚੁੱਕੀ ਆ, ਇਸ ਲਈ ਇਸ ਤੋਂ ਬਾਅਦ ਜੇਕਰ ਆਪਾਂ ਇਹਨਾਂ ਕਿਸਮਾਂ ਦੀ ਪਨੀਰੀ ਟਰਾਂਸਪਲਾਂਟ ਕਰਦੇ ਹਾਂ ਤਾਂ ਪੂਰਾ ਝਾੜ ਨਹੀਂ ਮਿਲਣਾ, ਕਿਉਂਕਿ ਪਨੀਰੀ ਦੀ ਉਮਰ ਵੱਡੀ ਹੋਣ ਕਰਕੇ ਪੂਰਾ ਬੂਝਾ ਵੀ ਨਹੀਂ ਮਾਰਦੀ, ਛੇਤੀ ਨਿਸਰ ਜਾਂਦੀ ਹੈ, ਇਸ ਲਈ ਝਾੜ ਦੇ ਵਿੱਚ ਕਮੀ ਆਉਂਦੀ ਹੈ। ਪੂਸਾ 44 ਹੈ ਜਾਂ ਹੋਰ ਲੰਮੇ ਸਮੇਂ ਵਾਲੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਦੀ ਪਨੀਰੀ 40 ਦਿਨਾਂ ਤੱਕ ਲਾ ਦਿੰਦੇ ਆਪਾਂ। ਪਰ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ, ਜਿਵੇਂ ਸੁਪਰੀਮ 110 ਹੈ, PR 131 ਹੈ ਜਾਂ CR 321 ਹੈ ਜਾਂ ਕੁਝ ਹਾਈਬ੍ਰਿਡ ਕਿਸਮਾਂ 28 P 67, ਇਸ ਤਰ੍ਹਾਂ ਦੀਆਂ ਕੁਝ ਕਿਸਮਾਂ ਨੇ ਜਿਹੜੀਆਂ ਦਰਮਿਆਨਾ ਸਮਾਂ ਲੈਂਦੀਆਂ ਨੇ, 135-40 ਦਿਨ ਪੱਕਣ ਦੇ ਲਈ ਲੈਂਦੀਆਂ ਨੇ। ਪਰ ਇਹਨਾਂ ਦੀ ਜਿਹੜੀ ਪਨੀਰੀ ਹੁਣ ਵੱਡੀ ਉਮਰ ਦੀ ਹੋ ਚੁੱਕੀ ਹੈ, ਇਸ ਲਈ ਚੰਗੇ ਝਾੜ ਦੇ ਵਾਸਤੇ ਹੁਣ ਆਪਾਂ ਨੂੰ ਘੱਟ ਸਮੇਂ ਵਾਲੀਆਂ ਕਿਸਮਾਂ ਲਗਾਉਣ ਦੀ ਲੋੜ ਪਊਗੀ। ਉਹ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਜਿਨ੍ਹਾਂ ਦੀ ਬਿਜਾਈ ਹੁਣ ਆਪਾਂ ਕਰ ਸਕਦੇ ਹਾਂ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਦੋਸਤੋ, ਝੋਨੇ ਦੀਆਂ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰਚਲਿਤ ਕਿਸਮ ਜਿਹੜੀ ਜ਼ਿਮੀਂਦਾਰਾਂ ਦੇ ਵਿੱਚ ਜਾਣੀ ਜਾਂਦੀ ਆ, ਉਹ PR 126 ਕਿਸਮ ਆ। ਬਹੁਤ ਸਾਰੇ ਕਿਸਾਨ ਇਹ ਕਿਸਮ ਮੂੰਗੀ ਵਾਲੀਆਂ ਜਾਂ ਮੱਕੀ ਵਾਲੀਆਂ ਜ਼ਮੀਨਾਂ ਦੇ ਵਿੱਚ ਲਾਉਂਦੇ ਨੇ। ਜਿੱਥੇ ਝੋਨਾ ਆਪਾਂ ਲੇਟ ਲਾਉਣਾ ਹੁੰਦਾ, ਉੱਥੇ ਸਭ ਤੋਂ ਵੱਧ ਏਰੀਏ ਦੇ ਵਿੱਚ ਇਹ ਕਿਸਮ ਹੀ ਲਗਾਈ ਜਾਂਦੀ ਹੈ। ਇਹਦੀ ਬਿਜਾਈ ਦਾ ਜਿਹੜਾ ਵਧੀਆ ਸਮਾਂ 10 ਜੁਲਾਈ ਤੋਂ ਸ਼ੁਰੂ ਹੋ ਜਾਂਦਾ, 10 ਜੁਲਾਈ ਤੋਂ 25 ਜੁਲਾਈ ਤੱਕ ਇਹਦਾ ਵਧੀਆ ਸਮਾਂ।
ਇਹਦੀ ਪਨੀਰੀ ਵੀ ਬਹੁਤ ਸਾਰੇ ਕਿਸਾਨਾਂ ਨੇ ਬੀਜੀ ਹੋਈ ਆ ਅਤੇ ਪਨੀਰੀ ਹੁਣ 25 ਦਿਨ ਦੇ ਨੇੜੇ ਤੇੜੇ ਹੋ ਚੁੱਕੀ ਹੋਵੇਗੀ। ਸੋ ਬਿਜਾਈ ਦਾ ਬਹੁਤ ਵਧੀਆ ਸਮਾਂ ਹੈ PR 126 ਦਾ। ਅਤੇ ਹੁਣ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਜਿਨ੍ਹਾਂ ਦੀ ਪਨੀਰੀ 40 ਦਿਨ ਤੋਂ ਉੱਪਰ ਹੋ ਚੁੱਕੀ ਆ, ਉਹ ਕਿਸਮਾਂ ਲਗਾਉਣ ਦੀ ਥਾਂ ਦੇ ਉੱਤੇ ਆਪਾਂ ਨੂੰ PR 126 ਕਿਸਮ ਨੂੰ ਪਹਿਲ ਦੇਣੀ ਚਾਹੀਦੀ ਹੈ, ਜਾਂ ਜਿਹੜੀਆਂ ਹੋਰ ਘੱਟ ਸਮੇਂ ਵਾਲੀਆਂ ਕਿਸਮਾਂ ਕਿਸੇ ਨੇ ਕੋਈ ਹੋਰ ਅਲੱਗ-ਅਲੱਗ ਵਰਾਇਟੀਆਂ ਲਗਾਈਆਂ ਨੇ ਜਿਹੜੀਆਂ ਘੱਟ ਸਮਾਂ ਲੈਂਦੀਆਂ ਨੇ, ਨਵੀਂ ਪਨੀਰੀ ਹੁਣ ਲਾਉਣ ਦੇ ਵਿੱਚ ਫਾਇਦਾ। ਪੁਰਾਣੀ ਜਿਹੜੀ ਆਪਾਂ ਪਹਿਲਾਂ ਤੋਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੀ ਪਨੀਰੀ ਹੁਣ ਤੱਕ ਲਾਈ ਜਾ ਰਹੇ ਹਾਂ, ਉਹਦਾ ਸਮਾਂ ਹੁਣ ਲੰਘ ਚੁੱਕਾ। ਬਹੁਤ ਸਾਰੇ ਕਿਸਾਨ ਬਾਸਮਤੀ ਵੀ ਲਗਾਉਂਦੇ ਨੇ, ਜਿਹਦੀ ਪਨੀਰੀ 15 ਜੂਨ ਦੇ ਨੇੜੇ ਤੇੜੇ ਬਿਜਾਈ ਕੀਤੀ ਸੀਗੀ, ਉਹਦੀ ਟਰਾਂਸਪਲਾਂਟਿੰਗ ਦਾ ਸਮਾਂ ਵੀ ਹੁਣ ਹੋ ਚੁੱਕਿਆ। 1509 ਹੈ, 1692, 1847 ਬਾਸਮਤੀ ਦੀਆਂ ਜਿਹੜੀਆਂ ਕਿਸਮਾਂ ਨੇ, ਇਹਨਾਂ ਦੀ ਬਿਜਾਈ ਦਾ ਸਮਾਂ ਹੁਣ ਚੱਲ ਰਿਹਾ, ਕਿਉਂਕਿ ਇਹ ਕਿਸਮਾਂ ਨੇ ਜਿਹੜੇ ਇਹ ਵੀ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਨੇ। 10 ਜੁਲਾਈ ਤੋਂ ਇਹਨਾਂ ਦੀ ਬਿਜਾਈ ਦਾ ਬਹੁਤ ਵਧੀਆ ਸਮਾਂ ਹੈ। ਬਾਸਮਤੀ ਦੀਆਂ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਨਾਲੋਂ ਇਹਨਾਂ ਕਿਸਮਾਂ ਨੂੰ ਹੁਣ ਤਰਜੀਹ ਦੇਣੀ ਚਾਹੀਦੀ ਹੈ, ਕਿਉਂਕਿ ਇਹ ਕਿਸਮਾਂ ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਝਾੜ ਦਿੰਦੀਆਂ ਨੇ। ਰੇਟ ਦਾ ਬੇਸ਼ੱਕ ਥੋੜ੍ਹਾ ਬਾਹਲਾ ਫਰਕ ਹੈਗਾ, ਪਰ ਝਾੜ ਦੇ ਵਿੱਚ ਇਸ ਸਮੇਂ ਲਾਇਆ ਕਾਫੀ ਫਰਕ ਆ ਜਾਣਾ, ਕਿਉਂਕਿ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੇ ਨਾਲੋਂ ਅਤੇ ਜਾਂ ਲੰਮੇ ਸਮੇਂ ਵਾਲੀਆਂ ਕਿਸਮਾਂ ਨੇ ਜਿਹੜੀਆਂ ਬਾਸਮਤੀ ਦੀਆਂ, ਜਿਵੇਂ 1401 ਹੈ, 1885 ਹੈ, 1886 ਹੈ, ਇਹਨਾਂ ਕਿਸਮਾਂ ਦੇ ਨਾਲੋਂ ਹੁਣ ਆਪਾਂ ਨੂੰ 1509 ਹੈ, 1692, 1847 ਇਹ ਕਿਸਮਾਂ ਲਾਉਣ ਦੇ ਵਿੱਚ ਜ਼ਿਆਦਾ ਫਾਇਦਾ, ਕਿਉਂਕਿ ਇਹ ਸਮਾਂ ਥੋੜ੍ਹਾ ਸਮਾਂ ਲੈਂਦੀਆਂ ਨੇ, ਇਹਨਾਂ ਦੀ ਬਿਜਾਈ ਦਾ ਸਹੀ ਸਮਾਂ ਹੈ। ਅਤੇ ਉਹ ਕਿਸਮਾਂ ਜਿਹੜੀਆਂ ਪਹਿਲਾਂ ਦੀਆਂ ਲੱਗੀਆਂ ਨੇ, ਪਨੀਰੀ ਵੀ ਉਹਨਾਂ ਦੀ ਵੱਡੀ ਹੋ ਗਈ ਹੋਣੀ ਆ ਅਤੇ ਝਾੜ ਦੇ ਵਿੱਚ ਫਰਕ ਆ ਜਾਊਗਾ। ਬੇਸ਼ੱਕ ਉਹਨਾਂ ਦਾ ਰੇਟ ਵੀ ਆਪਾਂ ਨੂੰ ਜ਼ਿਆਦਾ ਮਿਲੇ, ਪਰ ਉਸ ਮੁਕਾਬਲੇ ਦਾ ਹੁਣ ਝਾੜ ਨਹੀਂ ਮਿਲਦਾ। ਉਹ ਕਿਸਮਾਂ ਦਾ ਸਮਾਂ ਲੰਘ ਚੁੱਕਿਆ। 1509 ਹੈ, 1692, 1847 ਹੈ, ਇਹਨਾਂ ਕਿਸਮਾਂ ਦਾ ਸਮਾਂ ਹੁਣ ਬਹੁਤ ਚੱਲ ਰਿਹਾ, ਵਧੀਆ ਚੱਲ ਰਿਹਾ। ਸੋ ਸਾਨੂੰ ਇਹ ਕਿਸਮਾਂ ਲਾਉਣੀਆਂ ਚਾਹੀਦੀਆਂ ਨੇ। ਦਰਮਿਆਨੇ ਸਮੇਂ ਵਾਲੀਆਂ ਝੋਨੇ ਦੀਆਂ ਕਿਸਮਾਂ ਨੇ ਜਿਹੜੀਆਂ, ਉਹਨਾਂ ਦੇ ਨਾਲੋਂ PR 126 ਲਾਓ। ਬਾਸਮਤੀ ਦੇ ਵਿੱਚ ਜਿਹੜੀਆਂ ਲੰਮੇ ਸਮੇਂ ਵਾਲੀਆਂ ਕਿਸਮਾਂ ਦੇ ਨਾਲੋਂ ਆਪਾਂ ਨੂੰ 1509, 1692, 1847 ਇਹਨਾਂ ਕਿਸਮਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।